ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲਬਾਤ ਕਰਨੀ ਹੈ ਬੱਚਿਆਂ ਬਾਰੇ, ਪਰ ਮੇਰੀ ਗੱਲਬਾਤ ਹੋਊਗੀ ਮਾਪਿਆਂ ਪ੍ਰਤੀ। ਮੈਂ ਮਾਪਿਆਂ ਨੂੰ ਅੱਜ ਜੋ ਜੋ ਕਹਿਣਾ ਚਾਹੁੰਦੀ ਹਾਂ, ਦੇਖੋ ਜੀ, ਇਹ ਜ਼ਿੰਦਗੀ ਦੇ ਤਜਰਬੇ ਹੁੰਦੇ ਨੇ, ਤਜਰਬਿਆਂ 'ਚੋਂ ਨਿਕਲੀਆਂ ਹੋਈਆਂ ਮੇਰੀਆਂ ਗੱਲਾਂ ਹੁੰਦੀਆਂ ਨੇ। ਨੰਬਰ ਦੋ 'ਤੇ ਆਪਾਂ ਖੁਦ ਮਾਪੇ ਹਾਂ, ਕੀ ਮਹਿਸੂਸ ਕਰਦੇ ਹਾਂ ਉਹ ਆਪਾਂ ਨੂੰ ਪਤਾ ਹੈ। ਮੈਂ ਇਹ ਗੱਲ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਬਈ ਸਦਾ ਮਾਂ-ਬਾਪ ਨੂੰ ਆਪਣੇ ਲੋਟ ਨਾਲ ਹੀ ਨਹੀਂ ਚੱਲਣਾ ਚਾਹੀਦਾ, ਵੀ ਜਿਵੇਂ ਮਾਂ-ਬਾਪ ਨੂੰ ਸਹੀ ਲੱਗਦਾ ਉਵੇਂ ਹੀ ਚੱਲਣਾ ਹੈ। ਦੇਖੋ, ਉੱਥੇ ਸਾਨੂੰ ਆਪਣੇ ਲੋਟ ਨਾਲ ਚੱਲਣਾ ਪੈਂਦਾ ਜਿੱਥੇ ਸਾਨੂੰ ਲੱਗੇ ਵੀ ਸਾਡਾ ਬੱਚਾ ਗਲਤ ਹੈ, ਗਲਤ ਸੰਗਤ 'ਚ ਪਿਆ ਹੋਇਆ, ਇਹ ਬੱਚਾ ਸਾਡੇ ਨਾਲ ਧੱਕਾ ਕਰਦਾ, ਇਹ ਇਹਦੇ ਲਈ ਸਹੀ ਨਹੀਂ ਹੈਗਾ। ਉੱਥੇ ਮਾਂ-ਬਾਪ ਨੂੰ ਬਿਲਕੁਲ ਆਪਣੀ ਮਰਜ਼ੀ ਕਰਨੀ ਪੈਂਦੀ ਹੈ, ਕਰਨੀ ਵੀ ਚਾਹੀਦੀ ਹੈ, ਕਿਉਂਕਿ ਬੱਚਿਆਂ ਦੀ ਮੱਤ ਨਿਆਣੀ ਹੁੰਦੀ ਹੈ, ਸਾਰੇ ਕਿਤੇ ਵੀ ਇਹਨਾਂ ਦੇ ਮਗਰ ਨਹੀਂ ਲੱਗ ਹੁੰਦਾ, ਹੈ ਨਾ। ਹੌਲੀ ਹੌਲੀ ਫਿਰ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਤਜਰਬਾ ਆ ਜਾਂਦਾ, ਜਿਉਂ ਜਿਉਂ ਮੈਚੁਰ ਹੋਈ ਜਾਂਦੇ ਨੇ। ਪਰ ਮੈਂ ਇੱਕ ਗੱਲ ਪੜ੍ਹਾਈ ਦੇ ਰਿਲੇਟਡ, ਬੱਚੇ ਦੀ ਜੋ ਵੀ ਚਾਹਤ ਹੈ, ਚਾਹਤ ਦਾ ਮਤਲਬ ਮੈਂ ਇਹ ਕਹਿੰਦੀ ਹਾਂ ਵੀ ਸਾਡੇ ਬੱਚੇ ਕਰਨਾ ਕੀ ਚਾਹੁੰਦੇ ਨੇ ਕਾਮਯਾਬ ਹੋਣ ਲਈ। ਜਿੱਕਣ ਲਾ ਲਓ ਵੀ ਸਾਡਾ ਬੱਚਾ ਦਸ ਪੜ੍ਹ ਗਿਆ, ਦਸਵੀਂ ਥਾਈਂ ਬੱਚਾ ਤਕਰੀਬਨ ਤਕਰੀਬਨ ਆਪਣੇ ਵੱਸ ਹੇਠ ਰਹਿੰਦਾ ਹੈ। ਉਦੋਂ ਬਾਅਦ ਖੁਦ ਵੀ ਸੋਚਣ ਜੋਗਾ ਹੋ ਜਾਂਦਾ ਥੋੜ੍ਹਾ ਬਹੁਤਾ ਵੀ ਮੈਂ ਅੱਗੇ ਕੀ ਕਰਾਂ, ਮੈਂ ਕਿਹੜੇ ਸਬਜੈਕਟ ਰੱਖਣੇ ਆ, ਮੈਂ ਕਿੱਥੇ ਪੜ੍ਹਨਾ। ਠੀਕ ਹੈ, ਮੈਂ ਪੜ੍ਹਨ ਦਾ ਵੀ ਕਿਤੇ ਨਾ ਕਿਤੇ ਕਹੂੰਗੀ ਵੀ ਪਿਓ ਦਾ ਫੈਸਲਾ ਹੋ ਸਕਦਾ, ਕਿਉਂਕਿ ਪਿਓ ਨੂੰ ਪਤਾ ਹੁੰਦਾ ਫਲਾਣੀ ਜਗ੍ਹਾ ਪੜ੍ਹਾਈ ਕਿਵੇਂ ਹੈ, ਫਲਾਣੀ ਜਗ੍ਹਾ ਸਕੂਲ ਦਾ ਮਾਹੌਲ ਕਿਵੇਂ ਹੈ, ਕੀ ਸਿਸਟਮ ਹੈ। ਉੱਥੇ ਵੀ ਪਿਓ ਦੀ ਸਲਾਹ ਨਾਲ ਤੁਹਾਡਾ ਚੱਲਣ ਦਾ ਬੱਚਿਆਂ ਦਾ ਫਰਜ਼ ਹੈ। ਪਰ ਮੈਂ ਇਹ ਗੱਲ ਕਰਦੀ ਹਾਂ ਬਈ ਮਾਂ-ਬਾਪ ਕਈ ਵਾਰ ਜਵਾਕ ਨਾਲ ਧੱਕਾ ਕਰ ਜਾਂਦੇ ਨੇ। ਧੱਕਾ ਕੀ ਕਰ ਜਾਂਦੇ ਨੇ? ਕਈ ਵਾਰ ਬੱਚਾ ਕਹਿੰਦਾ ਵੀ ਮੈਂ ਪੜ੍ਹਾਈ ਕਰਨੀ ਆ, ਅੱਗੇ ਤੱਕ ਪੜ੍ਹਨਾ। ਉਹ ਨਹੀਂ ਨਹੀਂ, ਤੂੰ ਹੁਣ ਬਹੁਤ ਪੜ੍ਹ ਪੁੜ੍ਹ ਲਿਆ, ਤਾਂ ਕਿੱਥੇ ਪੜ੍ਹਨਾ ਪੁੜ੍ਹਨਾ ਹੈ, ਫਿਰ ਵੀ ਤਾਂ ਤਾਂ ਖੇਤੀ ਉਹ ਕਰਨੀ ਆ, ਆ ਇੱਧਰ ਮੈਂ ਇਕੱਲਾ ਹੈਰਾਨ ਹੁੰਦਾ ਫਿਰਦਾ। ਕਈ ਵਾਰ ਪਿਓਆਂ ਦੀਆਂ ਇਹ ਗੱਲਾਂ ਹੁੰਦੀਆਂ ਨੇ। ਦੇਖੋ ਜੀ, ਮੈਂ ਮੰਨਦੀ ਹਾਂ ਇਕੱਲੇ ਬੰਦੇ ਦੀ ਖੇਤੀ ਨਹੀਂ ਹੈਗੀ, ਪਰ ਜੇ ਸਾਡਾ ਜਵਾਕ ਸਾਤੋਂ ਵੱਖਰੀ ਲਾਈਨ 'ਚ ਨਿਕਲਣਾ ਚਾਹੁੰਦਾ ਹੈ, ਉਹਨੂੰ ਨਿਕਲਣ ਦਿਓ।
ਕਿਉਂਕਿ ਅੱਜ ਕੱਲ੍ਹ ਦੀਆਂ ਖੇਤੀਆਂ 'ਚ ਗੁਜ਼ਾਰੇ ਬਹੁਤ ਹੱਥ ਘੁੱਟ ਕੇ ਚੱਲਦੇ ਨੇ, ਬਚਦਾ ਬਚਾਉਂਦਾ ਤਾਂ ਆਪਾਂ ਨੂੰ ਕੋਈ ਖਾਸ ਹੈ ਨਹੀਂ। ਠੀਕ ਹੈ ਜੀ, ਸਭ ਆਪਾਂ ਇਹਨਾਂ ਗੱਲਾਂ ਤੋਂ ਜੱਟ ਜ਼ਿਮੀਂਦਾਰ ਜਾਣੂ ਆ। ਸਾਡਾ ਬੱਚਾ ਅੱਗੇ ਪੜ੍ਹਨਾ ਚਾਹੁੰਦਾ, ਉਹਨੂੰ ਪੜ੍ਹਨ ਦਿਓ। ਨੰਬਰ ਦੋ 'ਤੇ ਉਹਦਾ ਕਿਸੇ ਖੇਡ 'ਚ ਇੰਟਰਸਟ ਹੈ, ਉਹਨੂੰ ਉਹ ਵੀ ਕਰਨ ਦਿਓ। ਆਪਾਂ ਕਈ ਵਾਰ ਡਰ ਜਾਂਦੇ ਹਾਂ ਵੀ ਪੁੱਤਰ ਤੂੰ ਖੇਡਾਂ 'ਚ ਪੈ ਕੇ ਕਿਤੇ ਕੁਰਾਹੇ ਨਾ ਪੈ ਜੀਂ। ਦੇਖੋ, ਮਾਂ ਬਾਪ ਪੂਰਾ ਛਾਣਾ ਲਾ ਕੇ ਪੂਰਾ ਛਾਣਾ ਲਾ ਕੇ ਆਪਣੇ ਬੱਚੇ ਦੀ ਪਰਵਰਿਸ਼ ਕਰਦੇ ਨੇ। ਪੈਰ ਪੈਰ 'ਤੇ ਮਾਂ ਬਾਪ ਡਰਦਾ ਰਹਿੰਦਾ ਹੈ, ਇੱਥੋਂ ਆਏਂ ਨਾ ਹੋ ਜਾਵੇ, ਇੱਥੋਂ ਆਏਂ ਨਾ ਹੋ ਜਾਵੇ। ਦੇਖੋ ਜੀ, ਡਰਨਾ ਵੀ ਜ਼ਰੂਰੀ ਹੈ ਕਿਉਂਕਿ ਸਮਾਜ 'ਚ ਬਹੁਤ ਕੁਛ ਚੱਲ ਰਿਹਾ। ਪਰ ਮੈਂ ਇੱਥੇ ਮਾਂ ਬਾਪ ਨੂੰ ਇੰਨੀ ਕੁ ਗੱਲ ਜ਼ਰੂਰ ਕਹੂੰਗੀ ਬਈ ਆਪਣੇ ਬੱਚੇ ਨਾਲ ਓਪਨਲੀ ਰਹੋ, ਖੁੱਲ੍ਹ ਕੇ ਰਹੋ, ਫਰੈਂਡਲੀ ਰਹੋ। ਬੱਚਾ ਤੁਹਾਨੂੰ, ਜੇ ਬੱਚਾ ਮਾਂ ਨੂੰ, ਮੁੰਡਾ ਹੈ ਜਿਹੜਾ, ਮਾਂ ਨੂੰ ਭੇਤ ਨਹੀਂ ਦਊਗਾ ਤਾਂ ਪਿਓ ਨੂੰ ਭੇਤ ਆਪਣਾ ਜ਼ਰੂਰ ਦਊਗਾ। ਪਿਓ ਬਾਪ ਵਾਲੀ ਝਾੜ ਛੱਡ ਕੇ, ਬਾਪ ਵਾਲਾ ਰੋਹਬ ਛੱਡ ਕੇ ਉਹਦੇ ਨਾਲ ਫਰੈਂਡਲੀ ਰਹੇ, ਓਪਨਲੀ ਰਹੇ, ਜਮਾਂ ਹੀ ਖੁੱਲ੍ਹ ਕੇ ਗੱਲਾਂ ਕਰੇ ਉਹਦੇ ਨਾਲ। ਫਿਰ ਉੱਥੇ ਜਵਾਕ ਸਾਡਾ ਪੁੱਤਾਂ ਵਾਂਗੂ ਪੇਸ਼ ਨਹੀਂ ਆਉਂਦਾ, ਫਿਰ ਉਹ ਦੋਸਤਾਂ ਵਾਂਗੂ ਆਉਂਦਾ। ਕਈ ਵਾਰ ਬੱਚੇ ਦਿਲ ਦੀਆਂ ਗੱਲਾਂ ਸਾਰੀਆਂ ਹੀ ਕਰ ਲੈਂਦੇ ਨੇ। ਮੈਂ ਬਹੁਤ ਘਰਾਂ 'ਚ ਇਹ ਗੱਲ ਦੇਖੀ ਹੈ। ਠੀਕ ਹੈ, ਕਈ ਵਾਰ ਪਿਓ ਦਾ ਸੁਭਾਅ ਕੀ ਹੁੰਦਾ, ਹਰੇਕ ਗੱਲ 'ਤੇ ਮੁੰਡੇ ਨੂੰ ਗਾਲ ਕੱਢਣੀ, ਚੱਲ ਚੱਲ ਤੈਨੂੰ ਬੜਾ ਪਤਾ, ਚੱਲ ਚੱਲ ਆਏਂ। ਦੇਖੋ ਜੀ, ਆਹ ਕੰਮ ਨਾ ਕਰਿਆ ਕਰੋ। ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਬਹੁਤ ਸੂਝਵਾਨ ਹੈ, ਤੁਹਾਨੂੰ ਪਤਾ ਹੀ ਹੈ ਵੀ ਸਾਇੰਸ ਨੇ ਸਦਾਈ ਕਰੇ ਪਏ ਆ, ਇਹ ਆਪਣੇ ਨਾਲੋਂ ਵੱਧ ਅਕਲ ਹੈ ਇਹਨਾਂ ਨੂੰ। ਠੀਕ ਆ, ਬਈ ਇਹਨਾਂ ਨਾਲ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਨੇ ਜਿਹੜਾ ਇਹ ਸਮਾਂ ਸਮਾਂ ਇਹਨਾਂ ਨਾਲ ਖੇਡਾਂ ਵੱਧ ਖੇਡਦਾ, ਕਿਉਂਕਿ ਜਿਹੜਾ ਆਪਣੇ ਵਾਲਾ ਸਮਾਂ ਤਾ ਉਹ ਸਮਾਂ ਫੇਰ ਵੀ ਕਿਤੇ ਨਾ ਕਿਤੇ ਸਾਊ ਸਮਾਂ ਤਾ। ਜਿਹੜਾ ਹੁਣ ਵਾਲਾ ਸਮਾਂ ਇਹਦੇ ਵਿੱਚ ਨੂੰ ਬੱਚਿਆਂ ਦੀ, ਸਾਡਿਆਂ ਦੀ ਜਵਾਨੀ ਜਿਹੜੀ ਲੰਘ ਰਹੀ ਹੈ, ਬੱਚਿਆਂ ਨੂੰ ਖੁਦ ਨਹੀਂ ਸਮਝ ਆ ਰਿਹਾ ਵੀ ਕੀ ਚੰਗਾ ਕੀ ਮਾੜਾ ਹੈ। ਜੇ ਤੁਸੀਂ ਆਪਣੀ ਮਮਤਾ 'ਚ ਬੰਨ੍ਹ ਕੇ ਰੱਖੋਗੇ ਇਹਨਾਂ ਨੂੰ, ਜੇ ਤੁਸੀਂ ਇਹਨਾਂ ਦੀ ਹਰ ਇੱਕ ਦਿਲ ਦੀ ਗੱਲ ਸੁਣੋਗੇ, ਬੱਚਾ ਬਾਹਰ ਕਿਸੇ ਨਾਲ ਦਿਲ ਦੀ ਗੱਲ ਕਰੂਗਾ ਹੀ ਨਹੀਂ। ਇਹ ਮੈਂ ਮੁੰਡਿਆਂ ਬਾਰੇ ਕਹਿੰਦੀ ਹਾਂ। ਜਿਹਨੇ ਕੋਈ ਖੇਡ ਖੇਡਣੀ ਚਾਹੁੰਦਾ ਹੈ, ਉਹਦਾ ਇੰਟਰਸਟ ਹੈ ਕਿਸੇ ਖੇਡ 'ਚ, ਉਹਨੂੰ ਖੇਡਣ ਦਿਓ, ਉਹਦਾ ਸਾਇਆ ਬਣ ਕੇ ਰਹੋ। ਠੀਕ ਹੈ, ਡਰੋ ਨਾ, ਇੰਨਾ ਨਾ ਡਰੋ।
ਮੈਂ ਫੇਰ ਕਹਿੰਦੀ ਹੁੰਦੀ ਆ ਵੀ ਪਰਮਾਤਮਾ ਕਿਸੇ ਦੇ ਬੱਚੇ ਨੂੰ ਕਦੇ ਕਰਾਹੇ ਨਾ ਪਾਈਂ। ਮੈਨੂੰ ਤਾਂ ਚੋਬਰਾਂ ਵਰਗੇ ਪੁੱਤ ਬਹੁਤ ਸੋਹਣੇ ਲੱਗਦੇ ਆ, ਜਦ ਸਰੀਰ ਬਣਾਏ ਹੁੰਦੇ ਆ ਇਹਨਾਂ ਦੇ, ਸਿਰਾਂ 'ਤੇ ਪੱਗਾਂ ਬੰਨੀਆਂ ਹੁੰਦੀਆਂ ਨੇ, ਬਹੁਤ ਸੋਹਣੇ ਲੱਗਦੇ ਆ। ਬਹੁਤ ਔਖੇ ਪਲਦੇ ਆ, ਆਪਾਂ ਬੁੜੇ ਹੋ ਗਏ ਇਹਨਾਂ ਨੂੰ ਪਾਲਦੇ ਪਾਲਦੇ। ਪਰ ਗੱਲ ਆ ਗਈ ਧੀਆਂ ਦੀ। ਮੈਂ ਹੁਣ ਮਾਵਾਂ ਨੂੰ ਇਹ ਗੱਲ ਕਹਿਣੀ ਚਾਹੂੰਗੀ ਵੀ ਧੀਆਂ ਨਾਲ ਵੀ ਸਹੇਲੀਆਂ ਦੀ ਤਰ੍ਹਾਂ ਰਿਹਾ ਕਰੋ। ਅੱਜ ਕੱਲ੍ਹ ਮੈਂ ਬਹੁਤ ਦੇਖਿਆ, ਕੁੜੀਆਂ ਬਹੁਤ ਫਰੈਂਡਲੀ ਰਹਿੰਦੀਆਂ ਨੇ ਆਪਣੀਆਂ ਮਾਵਾਂ ਨਾਲ, ਪਰ ਜਿਹੜਾ ਗੁੰਮ ਜਿਹਾ ਜਵਾਕ ਹੁੰਦਾ, ਭਾਵੇਂ ਉਹ ਕੁੜੀ ਹੈ ਭਾਵੇਂ ਮੁੰਡਾ ਹੈ, ਗੁੰਮ ਜਿਹੇ ਜਵਾਕ ਦਾ ਭੇਤ ਨਹੀਂ ਹੁੰਦਾ। ਇਹ ਵੀ ਬਹੁਤ ਦੇਖਿਆ। ਗੁੰਮ ਜਿਹਾ ਜਵਾਕ ਹੈ ਨਾ ਜਿਹੜਾ, ਭਾਵੇਂ ਕੁੜੀ ਹੈ ਭਾਵੇਂ ਮੁੰਡਾ, ਉਹਦਾ ਛੁਰਲੀਆਂ ਚਲਾਈਆਂ ਦਾ ਹੀ ਪਤਾ ਲੱਗਦਾ। ਠੀਕ ਹੈ, ਆਪਾਂ ਉਹਨੂੰ ਸਾਊ ਸਮਝੀ ਜਾਂਦੇ ਹਾਂ। ਗੁੰਮ ਜਵਾਕ ਇੰਨਾ ਸਾਊ ਨਹੀਂ ਹੁੰਦਾ, ਉਹ ਮਿੰਨਾ ਹੁੰਦਾ। ਉਹਦੇ ਕੰਨੀ ਵੱਧ ਧਿਆਨ ਰੱਖਿਆ ਕਰੋ। ਜਿਹੜੇ ਬੋਲ ਪੜਾਕੂ ਜਿਹੇ ਆ, ਘੜੀ 'ਚ ਵਾਲ ਪਟੀਏ ਵਾਲੇ ਆ, ਇਹਨਾਂ ਦੇ ਮਨ 'ਚ ਨਹੀਂ ਕੁਛ ਹੁੰਦਾ, ਇਹ ਜੋ ਹੁੰਦੇ ਆ ਬਸ ਮੂੰਹ ਤੇ ਹੀ ਹੁੰਦੇ ਆ। ਜਿਹੜੇ ਗੁੰਮ ਜਿਹੇ ਹੁੰਦੇ ਨੇ ਨਾ, ਇਹਨਾਂ ਦਾ ਧਿਆਨ ਵੱਧ ਰੱਖਣਾ ਚਾਹੀਦਾ। ਉਹ ਕਹਿੰਦੇ ਹੁੰਦੇ ਬੋਲ ਵਿਗਾੜਾਂ ਨੇ ਬੋਲ ਵਿਗਾੜੇ, ਮਿੰਨਿਆਂ ਨੇ ਪਿੰਡੇ ਉਜਾੜੇ। ਮਿੰਨਾ ਬੰਦਾ ਖਰਾਬ ਹੀ ਹੁੰਦਾ, ਉਹ ਭਾਵੇਂ ਮਚਿਓਰ ਹੋਵੇ, ਭਾਵੇਂ ਜਵਾਕ ਹੋਵੇ, ਭਾਵੇਂ ਕੁੜੀ ਹੋਵੇ, ਭਾਵੇਂ ਮੁੰਡਾ ਹੋਵੇ। ਠੀਕ ਹੈ, ਮੈਂ ਮਾਵਾਂ ਨੂੰ ਇਹ ਕਹਿੰਦੀ ਆ ਵੀ ਧੀਆਂ ਨਾਲ ਓਪਨਲੀ ਰਿਹਾ ਕਰੋ, ਫਰੈਂਡਲੀ ਰਿਹਾ ਕਰੋ, ਖੁੱਲ੍ਹ ਕੇ ਰਿਹਾ ਕਰੋ, ਇਹਨਾਂ ਨੂੰ ਹਰ ਇੱਕ ਗੱਲ ਕਾਲਜ ਦੀ, ਸਕੂਲ ਦੀ ਪੁੱਛਦੀਆਂ ਰਿਹਾ ਕਰੋ। ਠੀਕ ਹੈ, ਇਹਨਾਂ ਦੇ ਫਰੈਂਡਾਂ ਨਾਲ ਵੀ ਮਾੜਾ ਮੋਟਾ ਰਾਬਤਾ ਰੱਖਿਆ ਕਰੋ, ਪਤਾ ਲੱਗੇ ਸਾਡਾ ਬੱਚਾ ਬਾਹਰ ਕਿੱਦਾਂ ਹੈ। ਅਸੀਂ ਮਗਰ ਮਗਰ ਤਾਂ ਇਹਨਾਂ ਦੇ ਫਿਰਦੇ ਨਹੀਂ, ਇਹਨਾਂ ਦੇ ਟੀਚਰਾਂ ਨਾਲ ਵੀ ਰਾਬਤਾ ਰੱਖਿਆ ਕਰੋ ਮਾੜਾ ਮੋਟਾ। ਜਦ ਅਸੀਂ ਗੁੰਮ ਜਿਹੀਆਂ ਹੋ ਕੇ ਬਸ ਘਰੇ ਭਾਂਡੇ ਮਾਂਜਣ ਜੋਗੀਆਂ ਮਾਵਾਂ ਰਹਿ ਜਾਂਦੀਆਂ ਨਾ, ਫਿਰ ਸਾਨੂੰ ਬੱਚਿਆਂ ਦਾ ਖੂਹ ਪੱਟਿਆਂ ਦਾ ਪਤਾ ਲੱਗਦਾ ਵੀ ਸਾਡੇ ਜਵਾਕ ਨੇ, ਕੁੜੀ ਆ ਭਾਵੇਂ ਮੁੰਡਾ, ਚੰਦ ਚਾੜਤਾ। ਉਹ ਚੰਦ ਭਾਵੇਂ ਕਿਸੇ ਤਰ੍ਹਾਂ ਦਾ ਵੀ ਹੋਵੇ। ਠੀਕ ਹੈ ਬਈ, ਗੱਲ ਕੋਈ ਔਖੀ ਨਹੀਂ ਹੈਗੀ। ਥੋੜ੍ਹਾ ਜਿਹਾ ਆਪਣੇ ਆਪ ਨੂੰ ਵੀ ਸਾਨੂੰ ਮਾਵਾਂ ਨੂੰ ਅਤੇ ਬੱਚਿਆਂ ਦੇ ਪਿਓਆਂ ਨੂੰ ਬਦਲਣਾ ਪੈਣਾ। ਕਈ ਵਾਰ ਪਿਓ ਦਾ ਸੁਭਾਅ ਇੰਨਾ ਸਖਤ ਹੁੰਦਾ, ਜਵਾਕ ਸਾਹ ਹੀ ਨਹੀਂ ਕੱਢਦੇ। ਮਾਂ ਵੀ ਪਤਾ ਕੀ ਕਹੂਗੀ, ਨਾ ਪੁੱਤ ਆਪਣੇ ਪਿਓ ਕੋਲ ਨਾ ਗੱਲ ਕਰ ਲਈਂ, ਮਾਰ ਦੂ, ਨਾਲੇ ਤੈਨੂੰ ਮਾਰੂ ਨਾਲੇ ਮੈਨੂੰ ਮਾਰੂ। ਉਹ ਜਵਾ ਜਵਾਕ ਨੇ ਜੇ ਗੱਲ ਕਰਨੀ ਆ, ਉਹਨੇ ਤਾਂ ਵੀ ਨਹੀਂ ਕਰਨੀ, ਉਹਨੇ ਸੁਸਰੀਓ ਬਣ ਜਾਣਾ ਹੈ। ਤੁਸੀਂ ਇੰਨਾ ਨਾ ਡਰਾਓ। ਅੱਜ ਦੇਖ, ਜਿਹੜੇ ਆਪਣੇ ਸਮੇਂ ਤੇ ਆਪਾਂ ਮਾਪਿਆਂ ਤੋਂ ਬਿਨ ਡਰਾਏ ਡਰਦੇ ਤੇ, ਆਪਾਂ ਨੂੰ ਮਾਪਿਆਂ ਨੇ ਨਹੀਂ ਕਦੇ ਕੁੱਟਿਆ ਹੋਣਾ, ਠੀਕ ਹੈ, ਕਿਤੇ ਹੋਊ ਬਚਪਨ 'ਚ ਥੱਪੜ ਥੁੱਪੜ ਵੱਜ ਗਿਆ ਹੋਣਾ, ਪਰ ਅੱਜ ਦੇ ਜਵਾਕਾਂ ਨੂੰ ਤੁਸੀਂ ਥੱਪੜਾਂ ਨਾਲ ਨਹੀਂ ਸੁਧਾਰ ਸਕਦੇ, ਆਕੜ ਨਾਲ ਨਹੀਂ ਸੁਧਾਰ ਸਕਦੇ।
ਜਿੰਨਾ ਉਹਨਾਂ ਨੂੰ ਮਮਤਾ ਨਾਲ ਔਰ ਉਹਨਾਂ ਨਾਲ ਖੁੱਲ੍ਹ ਕੇ ਰਹਿਣ ਨਾਲ ਉਹਨਾਂ ਨੂੰ ਆਪਣੇ ਕਲੋਜ਼ ਰੱਖ ਸਕਦੇ ਹੋ, ਆਪਣੇ ਨੇੜੇ ਰੱਖ ਸਕਦੇ ਹੋ, ਓਨਾ ਤੁਸੀਂ ਆਕੜ ਨਾਲ ਨਹੀਂ। ਕਿਉਂਕਿ ਅੱਜ ਦੇ ਜਵਾਕਾਂ ਕੋਲ ਛੱਤੀ ਰਾਹ ਨੇ, ਠੀਕ ਹੈ ਜੀ। ਪਹਿਲੀ ਗੱਲ ਤਾਂ ਯਾਰ ਦੋਸਤ ਤੇ ਮੱਤਾਂ ਦੇਣ ਲੱਗ ਜਾਂਦੇ ਆ, ਯਾਰ ਤੈਨੂੰ ਕੋਈ ਘਰ ਪੁੱਛਦਾ ਤਾਂ ਹੈ ਨਹੀਂ। ਜਵਾਕ ਕਈ ਵਾਰ ਖਿਝਿਆ ਹੋਇਆ ਨਸ਼ਾ ਕਰਨ ਲੱਗ ਜਾਂਦਾ ਵੀ ਮੇਰਾ ਬਾਪ ਮੇਰੀ ਕਦਰ ਨਹੀਂ ਪਾਉਂਦਾ, ਮੇਰਾ ਬਾਪ ਤਾਂ ਮੇਰੀ ਸੁਣਦਾ ਹੀ ਨਹੀਂ, ਮੇਰਾ ਬਾਪ ਤਾਂ ਚਾਹੁੰਦਾ ਹੀ ਨਹੀਂ ਵੀ ਮੈਂ ਆਹ ਕੰਮ ਕਰਾਂ। ਉਹ ਬਾਪ ਨੂੰ ਇਹ ਦੁਸ਼ਮਣ ਸਮਝਣ ਲੱਗ ਜਾਂਦਾ। ਮਾਂ ਨੂੰ ਤੁੰਨੀ ਜਾਊਗਾ, ਕਹੂਗਾ ਤੂੰ ਤਾਂ ਬਾਪ ਕੰਨੀ ਦੀ ਓ ਹੈ, ਮੇਰੀ ਤਾਂ ਗੱਲ ਹੀ ਨਹੀਂ ਸੁਣਦੀ। ਉਹ ਦੋਏ ਮਾਂ-ਬਾਪ ਇੱਕ ਰੱਸੀ 'ਚ ਬੰਨੇ ਜਾਂਦੇ ਆ, ਜਵਾਕ ਆਪਣਾ ਵੱਖਰਾ ਰਾਹ ਚੁਣ ਲੈਂਦਾ। ਸੋਈ ਗੱਲਾਂ ਬਹੁਤ ਬੱਚਿਆਂ ਨੂੰ ਵਿਗਾੜਨ 'ਚ ਸਾਡਾ ਹੱਥ ਹੁੰਦਾ ਹੈ। ਮੰਨਣੀ ਪੈਣੀ ਹੈ ਇਹ ਤੁਹਾਨੂੰ ਗੱਲ, ਮੰਨਣੀ ਜ਼ਿਆਦਾ ਹੈ ਜਦ ਅਸੀਂ ਆਪਣੇ ਅੰਦਰ ਝਾਕਣਾ ਹੈ ਵੀ ਹਾਂ, ਮਾਪੇ ਵੀ ਕਿਤੇ ਨਾ ਕਿਤੇ ਗਲਤ ਹੋ ਸਕਦੇ ਆ। ਕੋਈ ਜ਼ਰੂਰੀ ਨਹੀਂ ਵੀ ਮਾਪੇ ਹਰ ਇੱਕ ਜਗ੍ਹਾ ਸਹੀ ਹੋ ਹੈ, ਮਾਪੇ ਵੀ ਗਲਤ ਹੋ ਸਕਦੇ ਆ। ਸਾਡਾ ਇੱਕ ਗਲਤ ਫੈਸਲਾ ਸਾਡੇ ਬੱਚੇ ਦੀ ਜ਼ਿੰਦਗੀ ਨਰਕ ਬਣਾ ਸਕਦਾ ਹੈ। ਇੱਕ ਇਹਨਾਂ ਨੂੰ ਹੱਦੋਂ ਵੱਧ ਕੱਸ ਕੇ ਨਾ ਰੱਖਿਆ ਕਰੋ। ਕਸਿਆ ਹੋਇਆ ਤਾਂ ਜੇ ਅਸੀਂ ਪਸ਼ੂ ਨੂੰ ਹੱਦੋਂ ਵੱਧ ਕਸਿਆ ਹੋਇਆ ਨਾ, ਕੌੜ ਤਾਂ ਉਹ ਹੋ ਜਾਂਦਾ। ਕਿਸੇ ਕੁੱਤੇ ਬਿੱਲੇ ਨੂੰ ਬੰਨ੍ਹਦੇ ਨਾ ਕੱਸ ਕੇ ਹਰਦਮ ਸੰਗਲਾਂ 'ਚ ਨੂੜ ਰੱਖ, ਕੌੜ ਤਾਂ ਉਹ ਹੋ ਜਾਂਦਾ। ਇਨਸਾਨ ਤਾਂ ਉੱਡਣਾ ਪੰਛੀ ਹੈ, ਇੰਨਾ ਕਸਿਆ ਹੋਇਆ ਨਹੀਂ ਰਹਿੰਦਾ। ਨਾ ਕੁੜੀ ਨੂੰ ਇੰਨਾ ਕਸਿਆ ਕਰੋ, ਨਾ ਮੁੰਡਿਆਂ ਨੂੰ। ਕਸਣ ਦੀ ਬਜਾਏ, ਮੈਂ ਲਾਸਟ ਗੱਲ ਕਹੂੰਗੀ, ਕਸਣ ਦੀ ਬਜਾਏ ਇਹਨਾਂ ਨੂੰ ਸਮਝਾਇਆ ਕਰੋ। ਪਿਓ ਪੁੱਤ ਨਾਲ ਖੁੱਲ੍ਹ ਕੇ ਰਹੇ, ਮੈਂ ਫੇਰ ਕਹਿੰਦੀ ਹਾਂ, ਮਾਂ ਧੀ ਨਾਲ ਖੁੱਲ੍ਹ ਕੇ ਰਹੇ, ਫਰੈਂਡਲੀ ਰਹੇ, ਕਿਸੇ ਗੱਲ ਦਾ ਪਰਦਾ ਨਾ ਹੋਵੇ। ਪਤਾ ਹੈ ਸਾਨੂੰ ਚਾਰ ਸਾਲ ਨੂੰ ਵਿਆਹੀ ਜਾਣਾ, ਪਰਦੇ ਫੇਰ ਵੀ ਚੱਕੇ ਹੀ ਜਾਣੇ ਆ, ਠੀਕ ਆ। ਸਾਰੇ ਪਾਸੇ ਨੂੰ ਹੈ, ਇੱਜ਼ਤ ਲੈਵਲ 'ਤੇ ਵੀ ਧੀ ਭੈਣ ਨੂੰ ਸਮਝਾਓ, ਕੰਮਕਾਰ ਲੈਵਲ 'ਤੇ ਵੀ ਸਮਝਾਓ, ਦੁਨੀਆ ਕਹੀ ਜੀ ਉਹੋ ਜਿਹਾ ਵੀ ਸਮਝਾਓ। ਪੁੱਤ ਤਾਂ ਤੈਨੂੰ ਸਾਨੂੰ ਸਾਰੀ ਆ ਕੇ ਗੱਲ ਘਰ ਦੱਸਣੀ ਹੈ। ਲੈ ਜੇ ਜਵਾਕ ਵਿਗੜ ਜਵੇ, ਪਰ ਬੱਚਿਆਂ ਨੂੰ ਧਿਆਨ ਦੇਣਾ ਪੈਂਦਾ ਨਾ, ਆਪਣਾ ਸਮਾਂ ਕੱਢ ਕੇ ਦੇਣਾ ਪੈਂਦਾ। ਕਈ ਵਾਰ ਅਸੀਂ ਬੱਚਿਆਂ ਪਿੱਛੇ ਸਾਨੂੰ ਘਰ 'ਚ ਨਾਟਕ ਖੇਡਣਾ ਪੈਂਦਾ ਹੈ। ਪਿਓ ਊਈਂ ਜਵਾਕ ਨੂੰ ਟਿਕਾਉਣ ਦਾ ਮਾਰਾ ਮਾਂ ਦੀ ਝਾੜ ਕਰ ਦਿੰਦਾ। ਇਹ ਇਹ ਸਾਨੂੰ ਚੋਹਲ ਮੋਹਲ ਕਰਨੇ ਪੈਂਦੇ ਨੇ ਜਵਾਕਾਂ ਪਿੱਛੇ, ਠੀਕ ਹੈ। ਕਈ ਵਾਰ ਮਾਂ ਨੂੰ ਪਿਓ ਦੀ ਬਦਬਰੀ ਕਰਨੀ ਪੈ ਜਾਂਦੀ ਹੈ, ਲੈ ਹੈ ਆਏਂ ਕਿਵੇਂ, ਮੈਨੂੰ ਦੱਸ ਪੁੱਤ ਮੈਂ ਕਰਦੀ ਐ। ਇਹ ਮਾਸੂਮ ਨੇ, ਜਦ ਇਹ ਗੱਲਾਂ ਸਮਝ ਜਾਂਦੇ ਨੇ। ਤੁਸੀਂ ਕੇਰਾਂ ਇਹਨਾਂ ਨੂੰ ਆਪਣੇ ਲਵੇ ਲਾ ਕੇ ਤਾਂ ਦੇਖੋ। ਜਦ ਧੀ ਪੁੱਤ ਜਵਾਨ ਹੋ ਜਾਂਦਾ, ਤੁਸੀਂ ਤਾਂ ਸਮਝਣ ਲੱਗ ਜਾਂਦੇ ਹੋ ਪਤਾ ਨਹੀਂ ਇਹ ਕੀ ਬਣ ਗਿਆ ਕੀ ਨਹੀਂ। ਨਹੀਂ, ਉਹਦੇ ਅੰਦਰ ਮਾਸੂਮੀਅਤ ਹੀ ਹੁੰਦੀ ਹੈ।
ਉਹਦਾ ਅੰਦਰਲਾ ਬੱਚਾ ਨਹੀਂ ਕੋਈ ਬਹੁਤ ਬੜਾ ਆਦਮੀ ਬਣ ਜਾਂਦਾ, ਅੰਦਰਲਾ ਬੱਚਾ ਬੱਚਾ ਹੀ ਰਹਿੰਦਾ, ਠੀਕ ਹੈ। ਸੋ ਇਹੀ ਗੱਲਾਂ ਬਈ ਇਹ ਕੰਮ ਜ਼ਰੂਰ ਕਰਿਆ ਕਰੋ, ਖੁੱਲ੍ਹ ਕੇ ਰਹੋ, ਪਿਆਰ ਕਰੋ, ਸਤਿਕਾਰ ਕਰੋ। ਸਾਡੇ ਬੱਚੇ ਕਿਸੇ ਜੋਗੇ ਨਾ ਰਹਿਣ, ਸਾਡੇ ਜੋਗੇ ਰਹਿਣ, ਠੀਕ ਹੈ। ਕਿਉਂਕਿ ਦੁਨੀਆ ਤਾਂ ਕਹਿੰਦੀ ਹੈ ਵੀ ਕੇਰਾਂ ਆਵੇ ਤਾਂ ਸਹੀ ਕਿਸੇ ਦਾ ਹੱਥ ਥੱਲੇ, ਛੱਡਣਾ ਹੀ ਨਹੀਂ ਆਪਾਂ ਨੇ ਮਾਂ ਬਾਪਾਂ ਜੋਗਾ। ਇਹ ਚੱਕਣ ਨੂੰ ਤਿਆਰ ਖੜ੍ਹੇ ਆ, ਅਗਲੇ ਗੇਟ 'ਤੇ ਖੜ੍ਹੇ ਹੁੰਦੇ ਨੇ। ਸੋ ਇਹ ਗੱਲਾਂ, ਇਹ ਬਹੁਤ ਬੇਸ਼ੁਮਾਰ ਕੀਮਤੀ ਚੀਜ਼ਾਂ ਨੇ, ਇਹਨਾਂ ਦੀ ਕੋਈ ਕੀਮਤ ਨਹੀਂ ਹੈਗੀ। ਇਹਨਾਂ ਮੂਹਰੇ ਸਾਰੇ ਦੁਨੀਆ ਦੇ ਰੰਗ ਫਿੱਕੇ ਨੇ। ਇਹਨਾਂ ਨੂੰ ਸਾਂਭ ਕੇ ਰੱਖਿਆ ਕਰੋ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਰੂਹ ਖੁਸ਼ ਹੋ ਜਾਂਦੀ ਹੈ ਇਹੋ ਜਿਹੇ ਸੋਨੇ ਵਰਗੇ ਪੁੱਤਾਂ ਧੀਆਂ ਨੂੰ ਦੇਖ ਕੇ, ਠੀਕ ਹੈ ਜੀ। ਮਹਾਰਾਜ ਇਹਨਾਂ ਨੂੰ ਤੱਤੀ ਵਾ ਨਾ ਲੱਗਣ ਦੇਵੇ ਕਿਸੇ ਦੇ ਵੀ ਧੀ ਪੁੱਤ ਨੂੰ। ਇਹ ਤਾਂ ਆਪਾਂ ਤੋਂ ਝਿੜਕਾਂ ਜਿਹੀਆਂ ਖਾਂਦੇ ਹੀ ਸੋਹਣੇ ਲੱਗਦੇ ਆ, ਮਾੜਾ ਜਿਹਾ ਇਹਨਾਂ ਦਾ ਸਿਰ ਦੁਖਣ ਲੱਗ ਜਾਵੇ, ਆਪਾਂ ਮਰਨੇ ਵਾਲੇ ਹੋ ਜਾਂਦੇ ਆ, ਠੀਕ ਹੈ ਜੀ। ਚਲੋ ਠੀਕ ਹੈ, ਸਾਡੇ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।